ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਜਿਹੜਾ ਹੋ ਰਿਹਾ ਸਾਢੇ ਚਾਰ ਦਾ ਸ਼ਾਮ ਦਾ। ਮੈਂ ਨਾ ਦੁਪਹਿਰੇ ਸੌਂ ਗਈ ਸੀ, ਮੇਰਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ ਸੀਗਾ। ਲੈ ਕੇ ਦਵਾਈ ਮੈਂ ਆਪਦਾ ਖਾਣਾ ਖਾ ਕੇ ਮੈਂ ਸੌਂ ਗਈ ਅਤੇ ਹੁਣ ਚਾਰ ਵਜੇ ਉੱਠੀ, ਉੱਠ ਕੇ ਪਾਣੀ ਪੀਤਾ। ਹੁਣ ਮੈਂ ਲੈ ਕੇ ਚਾਹ ਕਰਕੇ ਅਤੇ ਕੁਛ ਕੱਪੜੇ ਧੋਤੇ ਸੀਗੇ ਮੈਂ ਦੁਪਹਿਰੇ, ਧੋਤੇ ਤਾਂ ਲੇਟ ਹੀ ਸੀ, ਮੈਂ ਪਾਈ ਸੀ ਮਸ਼ੀਨ 'ਚ, ਸੁੱਕ ਗਏ। ਬੈੱਡ ਸ਼ੀਟ ਸੀ ਦੋ, ਮੈਂ ਆਪਣੇ ਰੂਮ ਵਾਲੀ ਉਤਾਰੀਆਂ ਸੀ, ਇੱਕ ਬੇਟੇ ਦੇ ਰੂਮ ਵਾਲੀ, ਦੋ ਚਾਰ ਕੱਪੜੇ ਹੋਰ ਸੀ, ਉਹ ਸੁੱਕ ਗਏ, ਤੈਅ ਕਰਕੇ ਆ ਕੇ ਲੈ ਕੇ ਆਈ ਹਾਂ ਬਾਹਰੋਂ ਉਤਾਰ ਕੇ। ਤੇ ਹੁਣ ਕਰਕੇ ਲੈ ਕੇ ਆਈ ਚਾਹ, ਚਾਹ ਪੀਣੀ ਆ। ਉਸ ਤੋਂ ਬਾਅਦ ਸ਼ਾਮ ਨੂੰ ਮੈਂ ਦਾਲ ਸਬਜ਼ੀ ਨਹੀਂ ਬਣਾਉਣੀ, ਸਵੇਰ ਵਾਲੀ ਸਬਜ਼ੀ ਪਈ ਉਹ ਸਾਨੂੰ ਬਹੁਤ ਹੈ। ਅਤੇ ਇਸ ਤੋਂ ਬਿਨਾਂ ਹੋਰ ਕੀ ਕੰਮ ਹੋਣਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਰਦੇ ਕੀ ਕੰਮ ਧੰਦੇ ਨੇ। ਦੇਖਦੇ ਹਾਂ, ਵੋਕ ਵੀ ਕਰਦੇ ਸ਼ਾਮ ਨੂੰ, ਕੱਲ੍ਹ ਵੀ ਵੋਕ ਨਹੀਂ ਹੋਈ, ਅੱਜ ਕਰਦੀ ਵੋਕ। ਅੱਜ ਸਵੇਰੇ ਮੈਂ ਆਪਦੇ ਰੂਮ ਦੀ ਕਲੀਨਿੰਗ ਕਰ ਹਟੀ ਹਾਂ, ਬਹੁਤ ਵਧੀਆ ਕਲੀਨ ਹੋ ਗਿਆ, ਬਹੁਤ ਵਧੀਆ ਲੱਗ ਰਿਹਾ ਇਹ ਰੂਮ ਸਾਫ਼ ਹੋ ਜਾਂਦਾ, ਬਿਲਕੁਲ ਐਂ ਲੱਗਦਾ ਫਰੈਸ਼ ਫਰੈਸ਼ ਲੱਗਦਾ। ਵੀ ਪਹਿਲਾਂ ਮੈਨੂੰ ਐਂ ਲੱਗ ਰਿਹਾ ਸੀ ਮਿੱਟੀ ਮਿੱਟੀ ਚੜ੍ਹੀ ਪਈ ਹੈ ਸਾਈਡਾਂ 'ਤੇ। ਮੈਂ ਚਾਹ ਪੀ ਲਾਂ, ਫਿਰ ਅਗਲੇ ਕੰਮ ਧੰਦੇ ਕਰਦੇ ਹਾਂ।
ਇਹ ਹੈਗਾ ਸੀ ਵਾਈਟ ਸੌਸ ਪਾਸਤਾ। ਅੱਜ ਮੈਂ ਦੁਪਹਿਰੇ ਬੇਟੇ ਲਈ ਬਣਾਇਆ ਸੀ ਵਾਈਟ ਸੌਸ ਪਾਸਤਾ। ਬਹੁਤ ਜ਼ਿਆਦਾ ਯਮ ਲੱਗਦਾ, ਮੈਂ ਤਾਂ ਖਾਂਦੀ ਨਹੀਂ ਪਰ ਮੈਨੂੰ ਦੇਖਣ 'ਚ ਨਾ ਵਧੀਆ ਲੱਗਦਾ ਨਾ, ਕਰੀਮੀ ਜਿਹਾ ਬਹੁਤ ਜ਼ਿਆਦਾ ਵਧੀਆ ਬਣਦਾ। ਅੱਜ ਮੈਂ ਇਹਦੀ ਵਾਈਟ ਸੌਸ ਆ ਜਿਹੜੀ ਮੈਦੇ ਤੋਂ ਬਣਾਈ ਸੀ, ਇੱਕ ਚਮਚ ਮੈਦੇ ਨੂੰ ਬਟਰ ਵਿੱਚ ਭੁੰਨ ਕੇ ਦੁੱਧ ਪਾ ਕੇ ਫਿਰ ਇਹ ਵਾਈਟ ਸੌਸ ਤਿਆਰ ਕਰੀ ਸੀ। ਅਤੇ ਹੁਣ ਆਪਣੀ ਚਾਹ ਪੀਣ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਵਿੱਚ। ਮੈਂ ਇਹ ਛਾਣ ਰਹੀ ਸੀ ਦੇਸੀ ਖੰਡ। ਪੰਜੀਰੀ ਦੀ ਤਿਆਰੀ ਤਾਂ ਆਲਮੋਸਟ ਹੋ ਗਈ ਸੀ, ਪਰ ਦੇਸੀ ਖੰਡ ਛਾਣਨ ਵਾਲੀ ਸੀਗੀ ਅਤੇ ਆਟਾ ਛ ਕਰਕੇ ਉਹ ਆਟਾ ਜੋਖਣ ਵਾਲਾ ਸੀਗਾ, ਹੈ ਨਾ, ਇਹ ਦੋ ਕੰਮ ਰਹਿੰਦੇ ਸੀ। ਮੈਂ ਕਿਹਾ ਚੀਨੀ ਛਾਣ ਕੇ ਰੱਖਦਾ, ਦੇਸੀ ਖੰਡ ਛਾਣ ਕੇ ਪਾਉਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਕਈ ਵਾਰ ਨਾ ਬੋਰੀਆਂ ਦੇ ਲੂੰ ਜਿਹੇ ਹੁੰਦੇ ਨੇ ਜਾਂ ਕੋਈ ਮੋਟੀ ਡਲੀ ਹੋਵੇ, ਮੋਟਾ ਟੁਕੜਾ ਕਈ ਵਾਰ ਜੰਮਿਆ ਵਿੱਚ ਰਹਿ ਜਾਂਦਾ, ਤਾਂ ਛਾਣੇ ਤੋਂ ਸਾਫ਼ ਹੋ ਜਾਂਦੀ ਹੈਗੀ। ਛਾਣ ਕੇ ਹਮੇਸ਼ਾ ਮੈਂ ਯੂਜ਼ ਕਰਦੀ ਹੁੰਦੀ ਹਾਂ। ਜੇ ਘਰੇ ਵੀ ਇਹ ਡੱਬੇ 'ਚ ਪਾਵਾਂ ਮੈਂ ਹਮੇਸ਼ਾ ਛਾਣ ਕੇ ਫਿਰ ਮੈਂ ਡੱਬੇ 'ਚ ਸਟੋਰ ਕਰਦੀ ਹੁੰਦੀ ਹਾਂ। ਅਤੇ ਨਾ ਆਪਣਾ ਜੋ ਵੀ ਕੁਛ ਬਣਾਉਂਦੇ ਹਾਂ ਦੇਸੀ ਖੰਡ ਜਿਹਦੇ ਵਿੱਚ ਵੀ ਪਾਉਣਾ, ਉਹ ਵੀ ਦੇਖੋ ਆਪਣੀ ਚੀਜ਼ ਵਧੀਆ ਪਰਫੈਕਟ ਬਣਦੀ ਫਿਰ ਜੇ ਉਹਨੂੰ ਪ੍ਰੋਪਰ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਸਾਫ਼ ਕਰਕੇ ਵਰਤੀਏ। ਜੋਖਣ ਦੀ ਲੋੜ ਨਹੀਂ, ਕਿਉਂਕਿ ਆਲਰੇਡੀ ਇਹ ਦੋ ਦੋ ਕਿਲੋ, ਕਿ ਸੋਰੀ ਕਿਲੋ ਕਿਲੋ ਦੇ ਪੈਕੇਟ 'ਚ ਦੋ ਕਿਲੋ ਖੰਡ ਸੀ। ਬਸ ਦੋ ਕਿਲੋ ਘਿਓ ਦੀ ਅਸੀਂ ਪੰਜੀਰੀ ਲਾਉਣੀ ਅਤੇ ਦੋ ਕਿਲੋ ਹੀ ਖੰਡ ਸੀਗੀ। ਖੰਡ ਸਾਰੀ ਮੈਂ ਛਾਣ ਲਈ ਅਤੇ ਹੁਣ ਜੋਖ ਰਹੀ ਹਾਂ ਆਟਾ। ਆਟਾ ਮੈਨੂੰ ਜੋਖਣਾ ਪਊਗਾ। ਇਹ ਆਟਾ ਨਾ ਅਸੀਂ ਡਰੰਮ ਵਿੱਚ ਛਾਣ ਕੇ ਹੀ ਪਾਉਂਦੇ ਹੁੰਦੇ ਹਾਂ ਪਹਿਲਾਂ ਹੀ, ਜਦੋਂ ਪਾਉਂਦੇ ਹਾਂ, ਪਿਹਾ ਕੇ ਲਿਆਉਂਦੇ ਹਾਂ ਤਾਂ ਛਾਣ ਕੇ ਫਿਰ ਡਰੰਮ ਵਿੱਚ ਪਾਉਂਦੇ ਹਾਂ, ਅਤੇ ਇਸ ਕਰਕੇ ਮੈਂ ਡਾਇਰੈਕਟ ਇੱਦਾਂ ਹੀ ਪਾ ਰਹੀ ਹਾਂ। ਆਟਾ ਜੋਖ ਕੇ ਰੱਖ ਲੈਂਦੇ ਹਾਂ, ਫਿਰ ਸਾਰੀ ਤਿਆਰੀ ਹੋ ਜੂ। ਜਦੋਂ ਪੰਜੀਰੀ ਬਣਾਉਣੀ ਹੋ ਬਸ ਆਪਦਾ ਸਮਾਨ ਨੇੜੇ ਲਾਓ ਅਤੇ ਬਣਾਓ। ਇਹ ਮੌਕੇ 'ਤੇ ਭੱਜਣਾ ਭੱਜਣਾ ਹੀ ਪੈਂਦਾ ਫਿਰ, ਹੈ ਨਾ, ਵੀ ਆਹ ਚੀਜ਼ ਆਪਾਂ ਜੋਖਣੀ ਆ ਜਾਂ ਆਪਣੀ ਆਹ ਚੀਜ਼ ਤਿਆਰ ਨਹੀਂ। ਜਾਂ ਇਹ ਤੋਂ ਬਿਨਾਂ ਬਸ ਮੇਰੇ ਮਖਾਣੇ ਭੁੰਨਣ ਵਾਲੇ ਰਹਿ ਗਏ, ਉਹ ਏਅਰ ਫਰਾਇਰ ਵਿੱਚ ਸਾਰੇ ਪੰਜ ਮਿੰਟਾਂ ਦਾ ਹੀ ਕੰਮ ਆ, ਪੰਜ ਮਿੰਟ ਵਿੱਚ ਹੀ ਭੁੰਨੇ ਜਾਣੇ, ਡਰਾਈ ਰੋਸਟ ਹੋ ਜਾਣਗੇ। ਅਤੇ ਮੈਂ ਜੋਕ ਰਹੀ ਹਾਂ ਆਟਾ, ਦੋ ਕਿੱਲੋ ਆਟਾ ਜੋਕ ਰਹੀ ਹਾਂ। ਵੈਸੇ ਮੇਰੀ ਸਲਾਹ 'ਚ ਮੈਂ ਕਿੱਲੋ ਬੇਸਣ ਪਾਉਣਾ, ਪਰ ਦਵਿੰਦਰ ਨਹੀਂ ਮੰਨਦੇ, ਉਹ ਬੇਸਣ ਨਹੀਂ ਖਾਂਦੇ ਹੈਗੇ।
ਆਟਾ ਮੈਂ ਜੋਖ ਲਿਆ ਤਾਂ ਹੁਣ ਬੇਟੇ ਦੀ ਡਿਮਾਂਡ ਆ ਗਈ, ਮੰਮਾ ਹੋਰਲਿਕਸ ਵਾਲਾ ਤੁਸੀਂ ਸ਼ੇਕ ਬਣਾ ਦਿਓ। ਅਤੇ ਉਹਨੂੰ ਮੈਂ ਦੁੱਧ ਨਾ ਥੋੜ੍ਹਾ ਜਿਹਾ, ਹੈ ਤਾਂ ਫਰਿੱਜ ਵਾਲਾ ਦੁੱਧ ਆ, ਪਰ ਹਲਕਾ ਜਿਹਾ ਮੈਂ ਡੀਫਰੋਸਟ ਕਰ ਲਿਆ ਇਹਨੂੰ, ਠੰਡਕ ਜਿਹੀ ਇਹਦੀ ਉਤਾਰ ਲਈ, ਨੋਰਮਲ ਟੈਂਪਰੇਚਰ 'ਤੇ ਆ ਗਿਆ। ਇਹਦੇ ਵਿੱਚ ਮੈਂ ਪਾਤਾ ਹੋਰਲਿਕਸ ਅਤੇ ਇਹਨੂੰ ਵਿਸਕਰ ਨਾਲ ਵਿਸਕ ਕਰ ਰਹੀ। ਕਈ ਵਾਰ ਮੈਂ ਬਲੈਂਡਰ ਨਾਲ ਵੀ ਬਲੈਂਡ ਕਰ ਦਿੰਦੀ ਹਾਂ, ਸ਼ੇਕ ਬਣ ਜਾਂਦਾ। ਅਤੇ ਫਿਲਹਾਲ ਮੈਂ ਵਿਸਕਰ ਨਾਲ ਇਹਨੂੰ ਵਿਸਕ ਕਰ ਰਹੀ ਹਾਂ। ਅਤੇ ਹੋਰਲਿਕਸ ਮੈਂ ਇਹਦੇ ਵਿੱਚ ਪਾਤਾ। ਬੱਚਿਆਂ ਨੂੰ ਫਿਰ ਇੱਦਾਂ ਠੰਡਾ ਚੋਕਲੇਟ ਸ਼ੇਕ ਬਹੁਤ ਵਧੀਆ ਲੱਗਦਾ। ਚੀਨੀ ਉਹ ਪਵਾਉਂਦਾ ਨਹੀਂ, ਫਿੱਕਾ ਹੀ ਪੀਂਦਾ, ਬਿਨਾਂ ਚੀਨੀ ਤੋਂ ਹੀ ਪੀਂਦੇ ਨੇ ਬੱਚੇ ਵੀ, ਹੁਣ ਮਿੱਠਾ ਘੱਟ ਹੀ ਪੀਂਦੇ ਨੇ। ਅਤੇ ਉਹਦੇ ਲਈ ਬਣਾ ਤਾ ਮੈਂ ਚੋਕਲੇਟ ਵਾਲਾ ਹੋਰਲਿਕਸ ਸ਼ੇਕ। ਅਤੇ ਹੁਣ ਮੈਂ ਨਾ ਫਰਿੱਜ ਸਾ ਫਰਿੱਜ ਪਰੇ ਹਟਾਇਆ, ਜਿਹੜੀ ਯਾਨੀ ਕਿ ਫਰਿੱਜ ਦੇ ਪਿੱਛੇ ਵਾਲਾ ਏਰੀਆ ਜਾਂ ਨੀਚਲਾ ਫਲੋਰ ਆ, ਉਹ ਸਾਫ਼ ਕਰਨਾ। ਇੰਨਾ ਜ਼ਿਆਦਾ ਗੰਦਾ ਹੋਇਆ ਪਿਆ। ਮੈਂ ਦੀਵਾਲੀ ਵੇਲੇ ਦੀ ਮੈਂ ਸੋਚ ਰਹੀ ਹਾਂ ਕਰਨਾ ਕਰਨਾ ਕਰਨਾ, ਪਰ ਇੰਨੀ ਫਰਿੱਜ ਹਿਲਾਉਣ ਦੀ ਮੈਨੂੰ ਘੋਲ ਹੋਈ ਪਈ ਸੀ। ਮੈਂ ਦਵਿੰਦਰ ਨੂੰ ਕਹਿ ਰਹੀ ਸੀ ਕਿ ਫਰਿੱਜ ਪਰੇ ਕਰ ਦਿਉ, ਪਰੇ ਕਰ ਦਿਉ। ਮੈਂ ਡਰਦੀ ਪਰੇ ਨਹੀਂ ਕਰ ਰਹੀ ਸੀ, ਪਰ ਅੱਜ ਮੈਂ ਕਿਹਾ ਮੈਨੂੰ ਇਹ ਕਰਨਾ ਹੀ ਪਊਗਾ। ਐਨ ਮੇਰੇ ਤੋਂ ਹੋ ਗਿਆ, ਈਜ਼ੀਲੀ ਮੂਵ ਹੋ ਗਿਆ ਫਰਿੱਜ। ਅਤੇ ਨੀਚੋਂ ਫਲੋਰ ਇੰਨਾ ਜ਼ਿਆਦਾ ਗੰਦਾ ਸੀ, ਕਿਉਂਕਿ ਨੀਚੇ ਸਫਾਈ ਨਹੀਂ ਹੁੰਦੀ ਫਰਿੱਜ ਦੇ ਨੀਚੇ ਡੇਲੀ ਤਾਂ ਕੀ, ਆਪਾਂ ਮਹੀਨੇ ਦੋ ਮਹੀਨੇ ਤੋਂ ਵੀਹ ਦਿਨਾਂ ਤੋਂ ਵੀ ਕਰਨੀ ਮੁਸ਼ਕਿਲ ਹੋ ਜਾਂਦੀ ਹੈਗੀ। ਬਸ ਮੈਂ ਸਿਰਫ ਦਵਿੰਦਰ ਦੀ ਹੈਲਪ ਦੇ ਵੇਟ 'ਤੇ ਬੈਠੀ ਸੀ, ਪਰ ਅੱਜ ਮੈਨੂੰ ਫਰਿੱਜ ਖੁਦ ਨੂੰ ਹੀ ਮੂਵ ਕਰਨਾ ਪਿਆ। ਵੀ ਨੀਚੇ ਫਲੋਰ 'ਤੇ ਕਰਦੀ ਹਾਂ ਸਫਾਈ ਮੈਂ। ਪਹਿਲਾਂ ਤਾਂ ਮੈਂ ਝਾੜੂ ਨਾਲ ਸੁੱਕੀ ਡਸਟਿੰਗ ਕਰੂੰਗੀ ਨਾ, ਜਿੰਨਾ ਇਹਦੇ ਪਿੱਛੇ ਲਾਈਕ ਕੰਧ ਆ, ਉਹ ਤਾਂ ਸਾਰੀਆਂ ਟਾਈਲਸ ਲੱਗੀਆਂ ਹੋਈਆਂ ਨੇ, ਈਜ਼ੀਲੀ ਕਲੀਨਿੰਗ ਹੋ ਜੂਗੀ। ਫਿਰ ਵੀ ਰੋਜ਼ ਰੋਜ਼ ਸਫਾਈ ਨਹੀਂ ਹੁੰਦੀ। ਟਾਈਲਸ 'ਤੇ ਕਾਫੀ ਡਸਟ ਖੜ੍ਹੀ ਪਈ ਸੀ, ਨੀਚੇ ਵੀ ਜਾਲੇ ਜਿਹੇ ਦੇਖੋ ਕਿੰਨੇ ਹੀ ਹੋਏ ਪਏ ਸੀ ਇਕੱਠੇ। ਪਹਿਲਾਂ ਮੈਂ ਝਾੜੂ ਨਾਲ ਸਾਰੇ ਸੁੱਕਾ ਕੂੜਾ ਕੱਢੂੰਗੀ, ਜਿੰਨਾ ਸੁੱਕਾ ਨਿਕਲ ਪਾਊਗਾ। ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ ਫਲੋਰ। ਇੱਕ ਸਾਡੇ ਸਿੰਕਸ ਨਾਲ ਨੇ, ਪਾਣੀ ਦੇ ਛਿੱਟੇ ਆਉਂਦੇ ਨੇ ਜੋ ਸਿੰਕਾਂ ਧੋਂਦੇ ਹਾਂ, ਪਾਣੀ ਵੀ ਇੱਧਰ ਗਿਰਦਾ, ਚਾਹੇ ਕਿੰਨਾ ਹੀ ਆਪਾਂ ਬੋਚ ਬਚਾ ਕੇ ਕੰਮ ਕਰ ਲਈਏ, ਪਰ ਫਿਰ ਵੀ ਪਾਣੀ ਫੈਲਦਾ। ਸੁੱਕੀ ਡਸਟਿੰਗ ਯਾਨੀ ਕਿ ਸੁੱਕਾ ਕੂੜਾ ਕੱਢਣ ਤੋਂ ਬਾਅਦ ਹੁਣ ਮੈਂ ਸਿੰਪਲ ਪਾਣੀ 'ਚ ਕੱਪੜਾ ਗਿੱਲਾ ਕਰਕੇ ਨਾ ਇੱਕ ਵਾਰ ਇਹਦੇ ਟਾਈਲਸ 'ਤੇ ਮਾਰੂੰਗੀ, ਤਾਂ ਕਿ ਟਾਈਲਸ ਕਲੀਨ ਹੋ ਜਾਣ। ਇਹ ਸਾਰੀਆਂ ਟਾਈਲਸ ਲੱਗਣ ਕਰਕੇ ਕੰਮ ਥੋੜ੍ਹਾ ਸੌਖਾ। ਜੇ ਪੇਂਟ ਹੋਵੇ ਨਾ, ਪੇਂਟ ਦਾ ਬਹੁਤ ਗੰਦਾ ਦਾਗ ਪੈ ਜਾਂਦੇ ਨੇ, ਉਤਰਨੇ ਮੁਸ਼ਕਿਲ ਹੋ ਜਾਂਦੇ ਨੇ। ਇਸ ਕਰਕੇ ਸਾਰੀ ਜਗ੍ਹਾ 'ਤੇ ਅਸੀਂ ਨੀਚੇ ਕਿਚਨ ਸਾਰੀ ਟਾਈਲਸ ਨਾਲ ਹੀ ਕਵਰ ਕਰੀ ਸੀਗੀ। ਇਹ ਸਾਰਾ ਮੈਂ ਸੁੱਕਾ ਕੱਪੜਾ ਮਾਰ ਰਹੀ ਹਾਂ, ਸੋਰੀ, ਗਿੱਲਾ ਕੱਪੜਾ ਮਾਰ ਰਹੀ ਹਾਂ ਸਿੰਪਲ ਪਾਣੀ ਵਾਲਾ, ਤਾਂ ਕਿ ਦਾਗ ਦੂਗ ਉਤਰ ਜਾਣ। ਫਿਰ ਉਸ ਤੋਂ ਬਾਅਦ ਕਲੀਨਰ ਨਾਲ ਸਾਫ਼ ਕਰੂੰਗੀ। ਬਹੁਤ ਮੇਰੀ ਮਿਹਨਤ ਲੱਗੀ ਇੰਨੀ ਕੁ ਜਗ੍ਹਾ ਨੂੰ ਸਾਫ਼ ਕਰਨ ਵਿੱਚ, ਬਹੁਤ ਮਿਹਨਤ ਲੱਗੀ, ਬਹੁਤ ਟਾਈਮ ਲੱਗਿਆ ਮੈਨੂੰ, ਘੱਟੋ ਘੱਟ ਅੱਧਾ ਘੰਟਾ ਲੱਗ ਗਿਆ ਸਿਰਫ ਇੰਨੀ ਕੁ ਜਗ੍ਹਾ ਸਾਫ਼ ਕਰਨ ਨੂੰ। ਹੁਣ ਨੀਚੇ ਜਿਹੜੀ ਡਸਟ ਆ ਨਾ, ਇਹ ਗੰਦਗੀ ਜੰਮੀ ਪਈ ਹੈ, ਮੈਂ ਉੱਪਰ ਪਾਣੀ ਛਿੜਕ ਰਹੀ ਹਾਂ ਤਾਂ ਕਿ ਗਿੱਲਾ ਹੋ ਕੇ ਈਜ਼ੀਲੀ ਉਤਰ ਜੇ। ਇੱਦਾਂ ਸੁੱਕੀ 'ਤੇ ਉਤਰਦੀ ਨਹੀਂ ਸੀ, ਪਾਣੀ ਛਿੜਕ ਰਹੀ ਹਾਂ, ਫਿਰ ਗਿੱਲਾ ਹੋ ਕੇ ਨਾ ਆਸਾਨੀ ਨਾਲ ਹੀ ਉਤਰ ਜੂਗੀ। ਅਤੇ ਹੁਣ ਪੰਜ ਦਸ ਮਿੰਟ ਬਾਅਦ ਮੈਂ ਜਿਹੜਾ ਪਾਣੀ ਛਿੜਕਿਆ ਸੀ, ਗਿੱਲਾ ਸੀ, ਦੇਖੋ ਈਜ਼ੀਲੀ ਇਹ ਉਤਰ ਗਿਆ ਸਾਰੀ ਗੰਦਗੀ, ਇਹ ਸਾਰੀ ਇਹ ਜਾਲੇ ਜਿਹੇ, ਮਿੱਟੀ ਜਿਹੀ, ਡਸਟ ਜੋ ਵੀ ਜੰਮੀ ਪਈ ਆ, ਇਹ ਕਰੂੰਗੀ ਸਾਫ਼।
ਬਹੁਤ ਜ਼ਿਆਦਾ ਗੰਦੀ ਹੋਈ ਪਈ ਸੀ ਜਗ੍ਹਾ। ਮੈਨੂੰ ਕਿੱਦੇ ਦੀ ਅਕਲ ਕਰਨੀ ਆ ਰਹੀ ਸੀ, ਕਿੱਦੇ ਦੀ। ਬਸ ਮੈਂ ਦਵਿੰਦਰ ਨੂੰ ਕਹਿ ਰਹੀ ਸੀ, ਬਸ ਅੱਜ ਕਰੂੰ, ਕੱਲ੍ਹ ਕਰੂੰ, ਕਰਦਾ ਮੈਂ ਫਰੀ ਨਹੀਂ ਹੋਈ, ਇੱਕ ਦਿਨ ਖੜ੍ਹ ਜਾਓ, ਦੋ ਦਿਨ ਖੜ੍ਹ ਜਾਓ, ਬਸ ਐਂ ਕਰੀ ਜਾ ਰਹੀ ਸੀ। ਪਰ ਅੱਜ ਮੇਰੇ ਤੋਂ ਰਹਿ ਨਹੀਂ ਹੋਇਆ। ਮੈਂ ਕਿਹਾ ਮੈਨੂੰ ਨਾ ਪਤਾ ਨਹੀਂ ਐਂ ਹੋਇਆ ਪਿਆ ਸੀ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ, ਫਰਿੱਜ ਦੇ ਪਿੱਛੋਂ ਮੈਨੂੰ ਸਮੈਲ ਆਈ ਜਾਂਦੀ ਆ, ਪਤਾ ਨਹੀਂ ਕੀ ਕੁਛ ਹੋਇਆ ਪਿਆ। ਬਸ ਮੈਨੂੰ ਐਂ ਲੱਗ ਰਿਹਾ ਸੀਗਾ, ਮੈਂ ਕਿਹਾ ਅੱਜ ਮੈਨੂੰ ਫਰਿੱਜ ਹਿਲਾਉਣਾ ਹੀ ਪਊਗਾ। ਇੱਕ ਵਾਰ ਸਿੰਪਲ ਤਾਂ ਮੈਂ ਸਾਰਾ ਕਰਤਾ ਕਲੀਨ, ਹੁਣ ਮੈਂ ਕਲੀਨਰ ਨਾਲ ਸਾਫ਼ ਕਰੂੰਗੀ ਸਾਰੀਆਂ ਟਾਈਲਸ ਨਾ। ਇਹ ਟਾਈਲ ਕਲੀਨਰ ਨਾਲ ਸਾਫ਼ ਕਰ ਰਹੀ ਹਾਂ। ਸਕਰਬਰ ਲੈ ਕੇ ਅੱਛੀ ਤਰ੍ਹਾਂ ਇਹਨਾਂ ਨੂੰ ਮਸਲ ਰਹੀ ਹਾਂ ਕਲੀਨਰ ਲਗਾ ਕੇ ਟਾਈਲਸ ਨੂੰ, ਕਿਉਂਕਿ ਫਿਰ ਉਹੀ ਗੱਲ ਰੋਜ਼ ਰੋਜ਼ ਹੁਣ ਪਤਾ ਨਹੀਂ ਕਿੱਦੇ ਸਾਫ਼ ਹੋਣਗੀਆਂ ਹੈ ਨਾ, ਅੱਜ ਦੀਆਂ ਕਰੀਆਂ ਹੋਈਆਂ ਸਾਫ਼ ਕਿੰਨੇ ਟਾਈਮ ਬਾਅਦ ਸਾਫ਼ ਹੋਣਗੀਆਂ ਦੁਬਾਰੇ। ਅਤੇ ਮੈਂ ਕਿਹਾ ਹੁਣ ਅੱਛੀ ਤਰ੍ਹਾਂ ਹੀ ਕਰਦਾ। ਹੁਣ ਤਾਂ ਫਰਿੱਜ ਪਰੇ ਹੋਇਆ ਹੋਇਆ ਬਿਲਕੁਲ ਵੀ, ਆਪਾਂ ਇਹਨੂੰ ਐਂ ਨਾ ਹੋਵੇ ਕਿ ਚੀਜ਼ ਵੀ ਰਹਿ ਨਾ ਜਾਵੇ ਸਾਫ਼ ਕਰਨ ਕਣੀ। ਪੂਰਾ ਵਧੀਆ ਮੈਂ ਸਾਰਾ ਕੁਛ ਇਹ ਕਲੀਨ ਕੀਤਾ, ਸਾਰੇ ਟਾਈਲਸ, ਫਲੋਰ, ਸਾਰਾ ਕੁਛ ਕਲੀਨਰ ਨਾਲ ਸਾਫ਼ ਕਰਤਾ। ਬਹੁਤ ਸੋਹਣਾ ਸਾਫ਼ ਹੋ ਗਿਆ। ਫਿਰ ਤਾਂ ਐਂ ਲੱਗੇ ਤੇ ਫਰਿੱਜ ਨਾ ਲਗਾਓ ਇਹਨੂੰ, ਜਗ੍ਹਾ ਐਂ ਖਾਲੀ ਛੱਡ ਦਈਏ ਆਪਾਂ। ਇੱਕ ਤਾਂ ਪਾਣੀ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ, ਪਾਣੀ ਬਿਲਕੁਲ ਨੇੜੇ ਹੋ ਗਿਆ ਫਰਿੱਜ ਦੇ।
ਪੂਰਾ ਏਰੀਆ ਕਲੀਨ ਕਰਤਾ ਅੱਛੀ ਤਰ੍ਹਾਂ ਮੈਂ ਨਾ। ਉੱਪਰ ਇਹ ਵੁੱਡ ਵਰਕ ਹੈ, ਇੱਥੇ ਮੈਂ ਅੱਛੀ ਤਰ੍ਹਾਂ ਕੋਲਿਨ ਨਾਲ ਕੀਤਾ। ਟਾਈਲਸ ਪਹਿਲਾਂ ਸਿੰਪਲ ਨਾਲ, ਫਿਰ ਮੈਂ ਟਾਈਲ ਕਲੀਨਰ ਯੂਜ਼ ਕੀਤਾ, ਫਿਰ ਸਾਫ਼ ਗਿੱਲਾ ਕੱਪੜਾ ਮਾਰਿਆ, ਫਿਰ ਸੁੱਕਾ ਮਾਰਿਆ, ਫਿਰ ਕੋਲਿਨ ਨਾਲ ਕਰੀ, ਕਈ ਵਾਰ ਸਾਫ਼ ਕਰੀਆਂ, ਬਿਲਕੁਲ ਕਲੀਨ ਹੋ ਗਿਆ ਸਾਰਾ ਕੁਝ, ਚਮਕ ਗਿਆ। ਉਹ ਐਂਡ 'ਤੇ ਬਹੁਤ ਮੈਂ ਰਗੜਿਆ, ਬਸ ਉਹ ਐਂ ਰਹੂਗਾ, ਉਹ ਨਹੀਂ ਇਹ ਤੋਂ ਬਾਅਦ ਸਾਫ਼ ਹੁੰਦਾ ਕੋਰਨਰ 'ਚ। ਬਾਕੀ ਬਿਲਕੁਲ ਕਲੀਨ ਹੋ ਗਿਆ ਫਲੋਰ ਵੀ ਨੀਚੋਂ। ਫਰਿੱਜ ਦੇ ਨਾ ਆਹ ਵਾਲੀ ਸਾਈਡ ਸਾਈਡ 'ਤੇ, ਕਿਉਂਕਿ ਇੱਧਰ ਆ ਗਈ ਸਿੰਕ ਨਾਲ ਸੀ, ਆਹ ਵਾਲੀ ਸਾਈਡ ਬੜੇ ਛਿੱਟੇ ਪਏ ਹੋਏ ਸੀ। ਉਦੋਂ ਜਦ ਮੈਂ ਕੱਪੜਾ ਮਾਰਦੀ ਸੀ, ਪਰ ਅੰਦਰ ਹੋਣ ਕਰਕੇ ਫਰਿੱਜ ਅੱਛੀ ਤਰ੍ਹਾਂ ਕੱਪੜਾ ਵੱਜਦਾ ਸੀ। ਅੱਜ ਅੱਛੀ ਤਰ੍ਹਾਂ ਕੱਪੜਾ ਮਾਰਿਆ। ਹੁਣ ਮੇਰਾ ਦਿਲ ਕਰਦਾ ਆਹ ਵਾਲੀ ਸਾਈਡ ਕਿਸੇ ਚੀਜ਼ ਨਾਲ ਕਵਰ ਕਰਦਾ। ਦੇਖਦੇ ਹਾਂ, ਮੇਰੇ ਕੋਲ ਨਾ ਇੱਕ ਟੇਬਲ ਦੀ ਸ਼ੀਟ ਪਈ ਹੈ ਐਕਸਟਰਾ ਪੁਰਾਣੀ ਪਹਿਲਾਂ ਵਾਲੀ ਸੈਂਟਰ ਟੇਬਲ ਦੀ, ਉਹ ਪੂਰੀ ਆ ਗਈ ਤਾਂ ਉਹ ਲਗਾਉਂਗੀ। ਬਹੁਤ ਛਿੱਟੇ ਪੈਂਦੇ ਇੱਧਰ ਪਾਣੀ ਕਰਕੇ। ਅਤੇ ਇੱਧਰ ਵੀ ਜੋ ਸਫਾਈ ਕਰਦੇ ਆ, ਧੋਨੇ ਸਿੰਕ, ਥੋੜ੍ਹਾ ਥੋੜ੍ਹਾ ਪਾਣੀ ਇੱਧਰ ਆ ਜਾਂਦਾ, ਤਾਂ ਹੀ ਇੱਥੇ ਜ਼ਿਆਦਾ ਗੰਦਾ ਹੋ ਜਾਂਦਾ ਆਹ ਵਾਲਾ ਏਰੀਆ। ਅਤੇ ਹੁਣ ਮੈਂ ਕਲੀਨ ਕਰਤਾ, ਸਵਿਚ ਬੋਰਡ ਵੀ ਅੱਛੀ ਤਰ੍ਹਾਂ ਕਲੀਨ ਕਰਤਾ। ਪਹਿਲਾਂ ਕਰਦੇ ਸੀ ਪਰ ਹੱਥ ਨਹੀਂ ਅੱਛੀ ਤਰ੍ਹਾਂ ਪੈਂਦਾ ਸੀ, ਹੁਣ ਮੈਂ ਅੱਛੀ ਤਰ੍ਹਾਂ ਕਲੀਨ ਕਰਤਾ ਸਾਰਾ ਕੁਛ। ਫਰਿੱਜ ਕਰਾਂ ਹੁਣ, ਪਿੱਛੇ ਸੁੱਕ ਗਿਆ, ਪੱਖਾ ਛੱਡਤਾ ਸੀ ਮੈਂ। ਦੇਖੋ ਮੇਰਾ ਜੁਗਾੜ। ਹੁਣ ਨਾ ਮੈਂ ਫਰਿੱਜ ਦੀ ਸਾਈਡ 'ਤੇ ਸ਼ੀਟ ਲਾਤੀ, ਇਹ ਸੈਂਟਰ ਟੇਬਲ ਦਾ ਪੁਰਾਣਾ ਕਵਰ ਆ, ਅਤੇ ਮੈਂ ਇਸ ਤਰ੍ਹਾਂ ਇਹ ਲਗਾਤਾ। ਇੰਨਾ ਕੁ ਆਇਆ ਨੀਚੋਂ, ਥੋੜ੍ਹਾ ਜਿਹਾ ਰਹਿ ਗਿਆ ਕਵਰ, ਨਹੀਂ ਕਰ ਸਕਿਆ। ਚਲੋ ਨੀਚੇ ਤੱਕ ਤਾਂ ਪਾਣੀ ਵੀ ਜਾਂਦਾ, ਮੇਨ ਤਾਂ ਇੱਥੋਂ ਆ ਵੀ ਇੱਥੋਂ ਨਾ ਛਿੱਟੇ ਪੈਂਦੇ ਨੇ ਪਾਣੀ ਦੇ, ਜਦੋਂ ਆਹ ਟੈਪ 'ਤੇ ਆਪਾਂ ਕੰਮ ਕਰਦੇ ਖੋਲ੍ਹਦੇ ਹਾਂ, ਇੱਧਰ ਛਿੱਟੇ ਜਾਂਦੇ ਆ, ਚਾਹੇ ਆਪਾਂ ਕਿੰਨਾ ਹੀ ਹੌਲੀ ਕੰਮ ਕਰ ਲਈਏ, ਛਿੱਟੇ ਜਾਂਦੇ ਜਾਂਦੇ ਨੇ ਥੋੜ੍ਹੇ ਬਹੁਤੇ। ਇਸ ਕਰਕੇ ਮੈਂ ਇੱਧਰ ਆਹ ਸ਼ੀਟ ਲਗਾਈ ਆ। ਹੁਣ ਉੱਪਰੋਂ ਨਾ ਕਵਰ ਦੇ ਨੀਚੇ ਦੱਬਤੀ ਥੋੜ੍ਹੀ ਜਿਹੀ, ਨਹੀਂ ਤਾਂ ਨੀਚੇ ਤੱਕ ਵੀ ਆ ਜਾਂਦੀ। ਜੁਗਾੜ ਕਰੇ ਬਿਨਾਂ ਘਰ ਨਹੀਂ ਚੱਲਦੇ, ਜੁਗਾੜ ਕਰਨੇ ਪੈਂਦੇ ਨੇ, ਕਿਤੇ ਨਾ ਕਿਤੇ ਜੁਗਾੜ ਲਾਉਣੇ ਹੀ ਪੈਂਦੇ ਨੇ।
ਦੇਖਦਾ ਜੁਗਾੜ ਮੇਰਾ ਕਿੰਨਾ ਕੁ ਕਾਮਯਾਬ ਰਹਿੰਦਾ। ਸ਼ੀਟ ਨੀਚੇ ਤਾਂ ਨਹੀਂ ਖਿਸਕਦੀ ਉੱਤਰ, ਜੇ ਜੇ ਪ੍ਰੋਬਲਮ ਆਈ ਫਿਰ ਤਾਰਨੀ ਪਊਗੀ, ਫਿਰ ਕੋਈ ਕੱਪੜਾ ਲਾਉਣਾ ਪਊਗਾ। ਦੇਖਦੇ ਹਾਂ, ਜਿੰਨਾ ਚਿਰ ਚੱਲਦਾ ਚਲਾਉਂਦੇ ਹਾਂ। ਟਾਈਮ ਹੋ ਗਿਆ ਛੇ ਵਜੇ ਦਾ, ਸਹੀ ਛੇ ਵੱਜ ਗਏ। ਹੁਣ ਮੈਂ ਵਾਕ ਕਰਨ, ਸਬਜ਼ੀ ਅੱਜ ਬਣਾਉਣੀ ਨਹੀਂ, ਇਕੱਲਾ ਆਟਾ ਗੁੰਨਣਾ, ਵਾਕ ਕਰਕੇ ਜਾ ਕੇ ਗੁੰਨ ਦੂੰ। ਸਬਜ਼ੀ ਪਈ ਆਲੂ ਗਾਜਰਾਂ ਦੀ, ਜੇ ਆਈਂ ਖਾਣੀ ਆਈਂ ਖਾ ਲੈਣਗੇ, ਦੁੱਧ ਪਾ ਕੇ ਖਾਣੀ ਦੁੱਧ ਵਾਲੇ ਗਾਜਰ ਖਾਣੀ ਦੁੱਧ ਵਾਲੇ ਕਰ ਲਾਂਗੇ, ਜਿਵੇਂ ਮਰਜ਼ੀ ਕਰ ਲੈਣ। ਅਤੇ ਸਬਜ਼ੀ ਕਰਨੀ ਮੇਰੀ ਛੁੱਟੀ ਅੱਜ। ਹੁਣ ਕਰਦੇ ਹਾਂ ਵਾਕ। ਕੱਲ੍ਹ ਵੀ ਹੋਈ ਨਹੀਂ, ਕੱਲ੍ਹ ਵਿਆਹ ਗਏ ਹੋਏ ਸੀਗੇ। ਮੌਸਮ ਠੰਡਾ, ਬਾਹਰ ਦੁਬਾਰੇ ਠੰਡ ਹੋ ਗਈ, ਠੰਡਾ ਮੌਸਮ ਹੈ। ਇੱਕ ਵਾਰ ਤਾਂ ਗਰਮੀ ਹੋ ਗਈ ਸੀ, ਬਾਰਿਸ਼ ਹੋਣ ਕਰਕੇ ਨਾ, ਗੜੇ ਪੈਣ ਕਰਕੇ ਠੰਡਾ ਹੋ ਗਿਆ ਮੌਸਮ ਦੁਬਾਰੇ। ਦਵਿੰਦਰ ਲਾ ਰਿਹਾ ਜੁਗਾੜ ਕੋਈ। ਇਹ ਨਾ ਕੱਪੜਿਆਂ ਵਾਲਾ ਸਟੈਂਡ ਦੇ ਜਿਹੜੇ ਨੀਚੇ ਪੈਰਾਂ 'ਤੇ ਉਹ ਲੱਗੇ ਹੁੰਦੇ ਨੇਗੇ ਪਲਾਸਟਿਕ ਦੇ ਕੈਪ ਜਿਹੇ, ਟੁੱਟ ਗਏ ਸੀਗੇ। ਜਦੋਂ ਸਟੈਂਡ ਖਿੱਚਦੇ ਸੀ, ਕੰਮ ਵਾਲੀ ਵੀ ਖਿੱਚਦੀ ਸੀ ਇੱਧਰ ਉੱਧਰ ਸਫਾਈ ਕਰਨ ਵੇਲੇ, ਤਾਂ ਨੀਚੋਂ ਸਟੀਲ ਘਸਦਾ ਸੀ ਇਹਦਾ ਅੱਧਾ, ਫਿਰ ਇਹ ਹੱਲਣ ਲੱਗ ਜਾਂਦਾ ਸੀ। ਇਸ ਕਰਕੇ ਅੱਜ ਇਹ ਮੰਗਾਏ ਨੇ ਮੈਂ ਕੈਪ, ਸੈਨੀਟਰੀ ਸ਼ੋਪ ਤੋਂ ਮਿਲ ਗਈ ਜੀ।
ਇਹ ਤਾਂ ਉਹ ਆ, ਮਤਲਬ ਉਹਦੇ ਪ੍ਰੋਪਰ ਨਹੀਂ ਹੈਗੇ।
ਅੰਦਾਜ਼ੇ ਨਾਲ ਲਿਆਏ ਤੁਸੀਂ?
ਹਾਂ, ਇਹ ਤਾਂ ਐਂਡ ਕੈਪ ਆ।
ਐਂਡ ਕੈਪ ਹੁੰਦਾ, ਅੱਛਾ, ਟੂਟੀਆਂ ਵਾਲੇ ਐਂਡ ਕੈਪ ਹੁੰਦੇ ਜਿਹੜੇ ਵੀ ਚਲੋ ਸਟੈਂਡ ਆਪਣਾ ਨੀਚੋਂ ਘਸੇ ਨਾ, ਨੀਚੋਂ ਘਸਦਾ ਨਹੀਂ, ਜਿਹੜੀ ਆਵਾਜ਼ ਆਉਂਦੀ ਹੈ ਉਹ ਵੀ ਆਉਣੋਂ ਹਟ ਜੂ, ਜੇ ਟਾਈਲਸ ਵੀ ਨਹੀਂ ਖਰਾਬ ਹੁੰਦੀਆਂ ਹੈਗੀਆਂ।
ਟੂਟੀਆਂ ਵਾਲੇ। ਉਹ ਚੜਾਉਣਾ। ਹੂੰ। ਕੱਟ
ਕੱਟਦੇ ਹਾਂ, ਆ ਲਓ।
ਕੱਟ ਕੱਟ।
ਕੈਪ ਥੋੜ੍ਹੇ ਜਿਹੇ ਲੂਜ਼ ਨੇ, ਪ੍ਰੋਪਰ ਸਾਈਜ਼ ਦੇ ਨਹੀਂ ਮਿਲਦੇ। ਇਹਦੇ ਵਿੱਚ ਲਗਾ ਰਹੇ ਹਾਂ ਡਬਲ ਟੇਪ, ਵਿੱਚ ਡਬਲ ਟੇਪ ਲਗਾ ਕੇ ਫਿਰ ਇਹ ਥੱਲੇ ਇਹਦੇ ਪੈਰਾਂ ਨੂੰ ਚੜ੍ਹਾ ਦਾਂਗੇ। ਦੇਖਦੇ ਹਾਂ ਜੁਗਾੜ ਕਰਕੇ। ਪਹਿਲਾਂ ਵੀ ਮੈਂ ਚੜ੍ਹਾਏ ਹੋਏ ਸੀਗੇ, ਪਰ ਉਹ ਧੁੱਪ ਨਾਲ ਖਰਾਬ ਹੋ ਜਾਂਦੇ ਨਾ।
ਲਓ। ਕੀ ਖਰਾਬ ਹੋਇਆ?
ਆਹ ਪਲਾਸਟਿਕ ਵਾਲੇ ਕੈਪ ਉਹ ਤਾਂ ਵਧੀਆ ਪਿਆ ਸੀ, ਜਿਹੜਾ ਇੱਕ ਪਿਆ ਸੀਗਾ ਤੁਸੀਂ ਲੈ ਗਏ ਸੀ ਨਾਪ ਵਾਸਤੇ, ਅਤੇ ਦੂਜੇ ਊਂ ਚੜ੍ਹਾਏ ਹੋਏ ਸੀ ਜਿਵੇਂ ਦੇਖੋ ਆਹ ਵੀ ਇੱਕ ਚੜ੍ਹਾਇਆ ਹੋਇਆ ਵੈਸੇ।
ਇਹ ਤਾਂ ਟੂਟੀਆਂ ਵਾਲਾ, ਇਹ ਖਰਾਬ ਕਿਵੇਂ ਹੋ ਜਾਂਦਾ?
ਉਹ ਨਹੀਂ ਖਰਾਬ ਹੁੰਦਾ। ਆਹ ਜਿਹੜੇ ਮੈਂ ਕਿਤੋਂ ਮੈਨੂੰ ਮਿਲਦਾ ਵੀ ਛੋਟੇ ਸਾਈਜ਼ ਦੇ, ਮੈਂ ਚੜ੍ਹਾ ਦਿੰਦੀ ਹਾਂ, ਇਹ ਧੁੱਪ ਨਾਲ ਖਰਾਬ ਹੋ ਜਾਂਦੇ ਨੇਗੇ। ਹਿੱਲੂਗਾ ਤਾਂ ਨਹੀਂ?
ਉਹ ਹਿੱਲੂਗਾ, ਆਪਾਂ ਦੁਬਾਰੇ ਲਾ ਲਾਂਗੇ। ਲੈ ਬਦਲੋ ਪਾਸਾ। ਲਓ ਕੱਟ। ਰੋਟੀ ਬਣਾਓ ਅੱਜ।
ਲਓ ਜੀ, ਆ ਗਈ। ਆਪਾਂ ਲਾ ਤੇ ਕੈਪ ਚਾਰੇ ਪੈਰਾਂ 'ਤੇ ਸਟੈਂਡ ਦੇ, ਅਤੇ ਹੁਣ ਆਵਾਜ਼ ਵੀ ਨਹੀਂ ਆਊ। ਜਿਹੜੀ ਖਿੱਚ ਖਿੱਚਦੇ ਨਾ ਕਿਚਰ ਕਚਰ ਆਵਾਜ਼ ਜਿਹੀ ਆਉਂਦੀ, ਉਹ ਬਹੁਤ ਬੁਰੀ ਲੱਗਦੀ ਹੈ। ਟਾਈਲਸ ਸਕ੍ਰੈਚ ਨਹੀਂ ਪੈਣਗੇ, ਸਟੈਂਡ ਨਹੀਂ ਖਰਾਬ ਹੋਊਗਾ, ਥੱਲੋਂ ਨਹੀਂ ਬੈਲੈਂਸ ਜਿਹਾ ਵਿਗੜ ਜਾਂਦਾ, ਹਿੱਲਣ ਲੱਗ ਜਾਂਦਾ। ਆਹ ਵਾਲੇ ਕੈਪ ਲਿਆ ਕੇ ਚੜਾਏ ਨੇ।
ਟਾਈਮ ਹੋ ਰਿਹਾ ਪੌਣੇ ਨੌ ਦਾ। ਡਿਨਰ ਸਾਡਾ ਕੰਪਲੀਟ ਹੋ ਗਿਆ, ਸਾਰਾ ਕੰਮ ਹੋ ਗਿਆ। ਸਵੇਰ ਵਾਸਤੇ ਮੈਂ ਚਣੇ ਵੀ ਭੇਂ, ਦਹੀਂ ਜਮਾਣੀ, ਦਹੀਂ ਪਈ ਹੈ। ਮੈਂ ਦਵਿੰਦਰ ਨੂੰ ਕਹਿ ਰਹੀ ਸੀ ਚਾਕਲੇਟ ਖਾ ਲਓ, ਮੈਂ ਤਾਂ ਚਾਕਲੇਟ ਖਾਂਦੀ ਹੁੰਦੀ ਹਾਂ। ਮੇਰੇ ਕੋਲ ਹਜੇ ਤੱਕ ਬਾਲੀ ਵਾਲੇ ਚਾਕਲੇਟਸ ਪਏ ਨੇ, ਕਿਉਂਕਿ ਮੈਂ weight loss ਸ਼ੁਰੂ ਕਰ ਲਿਆ ਸੀ, ਮੈਂ ਬੰਦ ਕਰਤੀ ਸੀ ਖਾਣੇ, ਅਤੇ ਹੁਣ ਮੈਂ ਥੋੜ੍ਹਾ ਥੋੜ੍ਹਾ ਰੋਜ਼ ਖਾਂਦੀ ਹਾਂ। ਇਹ ਬੇਟੇ ਨੂੰ ਫਲੇਵਰ ਪਸੰਦ ਨਹੀਂ, ਤਾਂ ਬਚੇ ਪਏ ਜਿਹੜੇ ਉਹਨੂੰ ਪਸੰਦ ਨਹੀਂ ਹੈਗਾ। Sea salt and cocoa nibs, cocoa nibs ਖਾਓਗੇ ਜੀ? ਟੇਸਟ ਕਰਕੇ ਦੇਖੋ, ਕਰੋ। ਕਿਉਂ ਇਹ ਖਾਂਦੇ ਨਹੀਂ ਹੈਗੇ ਚਾਕਲੇਟ? ਪਤਾ ਨਹੀਂ ਕਿਉਂ ਨਹੀਂ ਪਸੰਦ ਇਹਨਾਂ ਨੂੰ ਇੰਨੀ ਵਧੀਆ ਚੀਜ਼। ਨਾ ਇਹਨਾਂ ਨੂੰ ਚਾਕਲੇਟ ਫਲੇਵਰ ਆਈਸਕ੍ਰੀਮ, ਨਾ ਚਾਕਲੇਟ ਕੇਕ, ਨਾ ਚਾਕਲੇਟ ਪੇਸਟਰੀ ਪਸੰਦ ਹੀ ਨਹੀਂ। ਚਾਕਲੇਟ ਖਾਣਗੇ ਨਟਸ ਵਾਲਾ, ਜੇ ਮੈਂ ਘਰੇ ਉਹਨੂੰ ਮੈਲਟ ਕਰਕੇ ਨਟਸ ਪਾ ਦੂੰ ਫਿਰ ਖਾ ਲੈਣਗੇ, ਹੈ ਨਾ? ਨਹੀਂ ਨਹੀਂ ਖਾਂਦੇ। ਹੁਣ ਇਹਨਾਂ ਨੂੰ ਫਰੂਟ ਦੀ ਵੇਟ ਹੋ ਰਹੀ, ਮੈਨੂੰ ਫਰੂਟ ਲਿਆ ਦਿਓ। ਮੈਨੂੰ ਵੇਟ ਹੋ ਰਹੀ ਚਾਕਲੇਟ ਦੀ। ਮੈਂ ਰੋਟੀ ਤੋਂ ਬਾਅਦ ਗੁੜ ਨਹੀਂ ਖਾਂਦੀ, ਮੈਂ ਚਾਕਲੇਟ ਖਾਂਦੀ ਹੁੰਦੀ ਹਾਂ। ਚਲੋ ਜੀ, ਕਰਦੇ ਵੀਡੀਓ the and. ਇਸ ਮੇਰਾ ਅੱਜ ਵੀਡੀਓ, ਹੋਪ ਤੁਹਾਨੂੰ ਅੱਜ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ please video like, share, comment ਕਰਨਾ। ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।